ਦੂਸਰੇ ਬੰਦ ਦੇ ਅੰਦਰ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਹੱਠੀਆਂ ਜੱਪੀਆਂ, ਦੇਗ ਚਲਾਉਣ ਵਾਲੇ, ਤੇਗ ਵਾਹੁਣ ਵਾਲੇ ਤੇ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰਿਆ ਜਾਂਦਾ ਹੈ। ਅੱਜ ਆਪਾਂ ਵਿਚਾਰਾਂਗੇ ਜੋ ਅਰਦਾਸ ਦਾ ਤੀਸਰਾ ਬੰਦ ਹੈ। ਇਸ ਦੇ ਅੰਦਰ ਬਚਨ ਆਉਂਦਾ ਹੈ, ਜਿਨ੍ਹਾਂ ਸਿੰਘਾ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ। ਇਹਦੇ ਅੰਦਰ ਗੁਰੂ ਪੰਥ ਨੇ ਇੱਕ ਗੱਲ ਸਪਸ਼ਟ ਕੀਤੀ ਹੈ ਕਿ ਧਰਮ ਦੀ ਖਾਤਰ ਸੀਸ ਇਕੱਲੇ ਸਿੱਖਾਂ ਨੇ ਜਾਂ ਬੰਦਿਆਂ ਨੇ ਨਹੀਂ ਦਿੱਤੇ। ਧਰਮ ਦੀ ਆਨ ਬਾਣ ਤੇ ਸ਼ਾਨ ਵਾਸਤੇ ਸੀਸ ਸਿੰਘਣੀਆਂ ਨੇ, ਭਾਵ ਇਸਤਰੀਆਂ ਨੇ ਵੀ ਦਿੱਤੇ ਹੈ। ਕਿਸੇ ਵੀ ਧਰਮ ਦੇ ਅੰਦਰ ਇਸਤਰੀ ਨੂੰ ਬਰਾਬਰਤਾ ਨਹੀਂ ਦਿੱਤੀ ਗਈ। ਹਰ ਧਰਮ ਨੇ ਕਿਹਾ ਕਿ ਇਹਨੂੰ ਪਰਦੇ ਦੇ ਵਿੱਚ ਰੱਖਿਆ ਜਾਏ, ਜਾਂ ਇਸਲਾਮ ਵਾਲੇ ਕਹਿੰਦੇ ਇਹਨੂੰ ਅੱਧਾ ਅਧਿਕਾਰ ਹੈ, ਈਸਾਈਅਤ ਵਾਲੇ ਕਹਿੰਦੇ ਸਰਾਫ ਦਾ ਘਰ ਹੈ, ਇਹਦੇ ਕਰਕੇ ਸਾਨੂੰ ਮਨੁੱਖਾ ਜੀਵਨ ਮਿਲਿਆ, ਇਹਨੇ ਗਲਤੀ ਕੀਤੀ ਹੈ। ਭਾਰਤ ਦੇ ਅੰਦਰ ਵੱਡੇ ਵੱਡੇ ਕਵੀ ਜਿਹੜੇ ਸੀ ਉਹਨਾਂ ਨੇ ਵੀ ਕਿਹਾ, ਤੁਲਸੀਦਾਸ ਵਰਗਿਆਂ ਨੇ, ਕਿ ਸ਼ੂਦਰ ਪਸ਼ੂ ਢੋਰ ਅਰ ਨਾਰੀ ਜੇ ਪਾਂਚੋ ਤਾੜਨ ਕੇ ਅਧਿਕਾਰੀ। ਭਾਰਤ ਦੇ ਅੰਦਰ ਧਰਮ ਪੈਦਾ ਹੋਇਆ, ਮਹਾਤਮਾ ਬੁੱਧ ਨੇ ਕਿਹਾ, ਕਹਿਣ ਲੱਗਿਆ ਮੇਰੀ ਸਿੱਖਿਆ ਬੰਦੇ ਵਾਸਤੇ ਹੋ ਸਕਦੀ, ਇਸਤਰੀ ਵਾਸਤੇ ਮੇਰੀ ਕੋਈ ਸਿੱਖਿਆ ਨਹੀਂ ਹੈ। ਭਾਵ ਕਿਸੇ ਵੀ ਮਜ਼ਹਬ ਨੇ ਜਦੋਂ ਬਰਾਬਰਤਾ ਨਹੀਂ ਦਿੱਤੀ, ਬਲਕਿ ਲਤਾੜ ਕੇ ਰੱਖਿਆ, ਦੁਰਕਾਰ ਕੇ ਰੱਖਿਆ, ਨੀਵਾਂ ਵਿਖਾਉਣ ਦਾ ਯਤਨ ਕੀਤਾ, ਕੇਵਲ ਗੁਰੂ ਨਾਨਕ ਸਾਹਿਬ ਦਾ ਘਰ ਸੀ ਜਿਨ੍ਹਾਂ ਨੇ ਬਰਾਬਰਤਾ ਦਿੱਤੀ। ਜਦੋਂ ਸਿੱਖ ਰਹਿਤ ਮਰਿਆਦਾ ਦੇ ਅੰਦਰ ਆਪਾਂ ਇਸਤਰੀ ਦੀ ਪਰਿਭਾਸ਼ਾ ਜਾਂ ਸਿੱਖ ਦੀ ਪਰਿਭਾਸ਼ਾ ਪੜ੍ਹਦੇ ਹਾਂ ਨਾ, ਖਿਮਾ ਕਰਨਾ, ਤਾਂ ਉਹਦੇ ਵਿੱਚ ਪਹਿਲਾ ਸ਼ਬਦ ਹੀ ਇਸਤਰੀ ਲਿਖਿਆ, ਜੋ ਇਸਤਰੀ ਜਾਂ ਪੁਰਸ਼। ਸਿੱਖ ਇਕੱਲਾ ਬੰਦਾ ਨਹੀਂ ਹੁੰਦਾ, ਉਹ ਇਸਤਰੀ ਵੀ ਹੋ ਸਕਦੀ, ਪੁਰਸ਼ ਵੀ ਹੋ ਸਕਦਾ। ਫਿਰ ਅੱਗੋਂ ਦੱਸਿਆ ਹੈ ਕਿ ਉਹ Akal ਪੁਰਖ ਵਾਹਿਗੁਰੂ, ਦਸ ਗੁਰੂ ਸਾਹਿਬਾਨ, Guru granth sahib ji, ਦਸ਼ਮੇਸ਼ ਦੇ ਅੰਮ੍ਰਿਤ ਤੇ ਨਿਸ਼ਚਾ ਰੱਖਦਾ, ਉਹ ਸਿੱਖ ਹੈ। ਪਰ ਕਹਿਣ ਦਾ ਭਾਵ ਇਸਤਰੀ ਸ਼ਬਦ ਪਹਿਲਾਂ ਲਿਖਿਆ ਗਿਆ ਹੈ, ਬਾਅਦ ਵਿੱਚ ਜਾ ਕੇ ਪੁਰਸ਼ ਸ਼ਬਦ ਲਿਖਿਆ ਹੈ, ਭਾਵ ਬਰਾਬਰਤਾ ਦਿੱਤੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅੰਮ੍ਰਿਤ ਤਿਆਰ ਕਰਨ ਵੇਲੇ ਪਤਾਸੇ ਮਾਤਾ ਜੀਤਾ ਜੀ ਦੇ ਕੋਲੋਂ ਪਵਾਉਣ ਦਾ ਮਕਸਦ ਇਹੀ ਸੀ ਕਿ ਜਦੋਂ ਧਰਮ ਦੀ ਸਥਾਪਨਾ ਕਰਨ ਲੱਗਿਆ ਉਦੋਂ ਵੀ ਮੈਂ ਬਰਾਬਰਤਾ ਦੇਣ ਲੱਗਿਆ। ਖੈਰ, ਕਹਿਣ ਦਾ ਭਾਵ ਕਿ ਧਰਮ ਹੇਤ ਸੀਸ ਦੇ ਜਿਹੜੇ ਹੈ ਉਹ ਜਿੱਥੇ ਸਿੱਖਾਂ ਨੇ ਦਿੱਤੇ, ਉੱਥੇ ਸਿੰਘਣੀਆਂ ਨੇ ਵੀ ਕੋਈ ਪਿੱਛੇ ਨਹੀਂ ਹਟੀਆਂ, ਉਹਨਾਂ ਨੇ ਵੀ ਧਰਮ ਦੇ ਵਾਸਤੇ ਸੀਸ ਦਿੱਤੇ ਹੈ। ਧਰਮ ਦੇ ਉੱਪਰ ਕਾਇਮ ਰਹਿੰਦਿਆਂ ਹੋਇਆਂ, ਜਿਵੇਂ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਪਰਥਾਏ ਇਹ ਪਾਵਨ ਬਚਨ ਪੜ੍ਹਦੇ ਹਾਂ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰਰ ਨਾ ਦੀਆ। ਆਪਣਾ ਸੀਸ ਤੇ ਧਰਮ ਦੇ ਵਾਸਤੇ ਕੁਰਬਾਨ ਕਰ ਦਿੱਤਾ, ਪਰ ਆਪਣਾ ਸਿਰੜ ਨਹੀਂ ਛੱਡਿਆ। ਸਿੱਖਾਂ ਨੇ ਆਪਣਾ ਨਿਸ਼ਚਾ ਨਹੀਂ ਛੱਡਿਆ।
ਉਹਦੇ ਵਾਸਤੇ ਆਪਣੇ ਸੀਸ ਕੁਰਬਾਨ ਕਰਨੇ ਪਏ ਹੋਣ ਤੇ ਕਰ ਦਿੱਤੇ। ਅੱਜ ਪੰਜ ਸਦੀਆਂ ਦਾ ਸਿੱਖਾਂ ਦਾ ਇਤਿਹਾਸ, ਪੈਰ ਪੈਰ ਦੇ ਉੱਪਰ ਜ਼ਾਲਮਾਂ ਨੇ, ਹਾਕਮਾਂ ਨੇ ਇਹ ਸੱਚ ਦੀ ਆਵਾਜ਼ ਨੂੰ ਦਬਾਉਣ ਦਾ ਯਤਨ ਕੀਤਾ, ਤੇ ਜਦੋਂ ਵੀ ਹਾਕਮਾਂ ਨੇ ਇਹ ਸੱਚ ਦੀ ਆਵਾਜ਼ ਨੂੰ ਦਬਾਉਣ ਦਾ ਯਤਨ ਕੀਤਾ, ਉਦੋਂ ਹੀ Sikh ਮਰਜੀਵੜਿਆਂ ਨੇ ਸ਼ਹਾਦਤਾਂ ਦੇ ਜਾਮ ਪੀਤੇ ਹੈ। ਕਿੰਨੇ ਕੋ Sikh ਹੈ ਜਿਨ੍ਹਾਂ ਨੇ ਧਰਮ ਹੇਤ ਸੀਸ ਦਿੱਤੇ, ਉਹਨਾਂ ਦੀ ਗਿਣਤੀ ਕੋਈ ਨਹੀਂ ਕੀਤੀ ਜਾ ਸਕਦੀ। ਹਰ ਸਮੇਂ ਦੌਰਾਨ ਧਰਮ ਨੂੰ ਪਹਿਲ ਦਿੱਤੀ ਹੈ, ਉਹਦੇ ਵਾਸਤੇ ਸੀਸ ਕੁਰਬਾਨ ਕਰਨਾ ਪਿਆ ਹੋਵੇ ਤੇ ਕਰ ਦਿੱਤਾ, ਕਿਉਂਕਿ ਗੁਰੂ ਨਾਨਕ ਸਾਹਿਬ ਦੇ ਘਰ ਨੇ ਸਾਨੂੰ ਸਿਖਾਇਆ ਹੀ ਇਹ ਸੀ, ਜੇ ਇਹ Sikhi ਦੇ ਰਾਹ ਦੇ ਪੰਧੀ ਬਣਨਾ ਚਾਹੁੰਦੇ ਹੋ ਤੇ ਫਿਰ ਇੱਕ ਗੱਲ ਸੋਚ ਕੇ ਆਇਓ, ਇੱਕ ਗੱਲ ਚੇਤੇ ਰੱਖ ਕੇ ਆਇਓ ਕਿ ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ। ਤੁਹਾਨੂੰ ਪਹਿਲਾ ਮਰਨ ਕਬੂਲ ਕਰਨਾ ਪਵੇਗਾ। ਸਤਿਗੁਰੂ ਨੇ ਇਹ ਗੱਲ ਪਹਿਲਾਂ ਹੀ ਜਿਹੜੀ ਸੀ ਬੰਦੇ ਨੂੰ ਚੇਤਾ ਕਰਾਈ, ਤਾਂ ਹੀ ਕਿਹਾ Sikhi 'ਚ ਤਾਂ ਆਈ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਪਹਿਲਾਂ ਸੀਸ ਜਿਹੜਾ ਉਹ ਤਲੀ ਤੇ ਰੱਖ ਕੇ ਆ, ਇਹ ਗੱਲ ਨਿਸ਼ਚਾ ਕਰਕੇ ਆ ਕਿ ਇਹ ਸੀਸ ਦੇਣਾ ਪੈ ਸਕਦਾ ਹੈ। ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਏ। ਤਨ ਵੀ ਮਨ ਵੀ ਧਨ ਵੀ ਸਾਰਾ ਕੁਝ ਗੁਰੂ ਨੂੰ ਅਰਪਿਤ ਕਰਨਾ ਪਏਗਾ, ਤਾਂ ਜਾ ਕੇ ਤੈਨੂੰ Sikhi ਜਿਹੜੀ ਪ੍ਰਾਪਤ ਹੁੰਦੀ ਹੈ। ਤੇ ਤਾਂ ਹੀ ਅਰਦਾਸ ਵਿੱਚ ਆਪਾਂ ਪੜ੍ਹਦੇ ਹਾਂ, ਜਿਨ੍ਹਾਂ ਸਿੰਘਾ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਜਿਨ੍ਹਾਂ ਧਰਮ ਵਾਸਤੇ ਸੀਸ ਕੁਰਬਾਨ ਕਰ ਦਿੱਤੇ। ਇੱਕ ਪਾਸੇ ਉਸ ਵੇਲੇ ਹਕੂਮਤਾਂ ਲਾਲਚ ਦੇ ਰਹੀਆਂ, ਇੱਕ ਪਾਸੇ ਜ਼ਿੰਦਗੀ ਹੈ, ਤੇ ਇਕੱਲੀ ਜ਼ਿੰਦਗੀ ਨਹੀਂ, ਉਹਦੇ ਨਾਲ ਨਾਲ ਐਸ਼ੋ ਇਸ਼ਰਤ, ਧਨ ਦੌਲਤ, ਪਦਾਰਥ, ਰਾਜ ਭਾਗ ਵੀ ਮਿਲ ਰਿਹਾ ਹੈ, ਤੇ ਦੂਜੇ ਪਾਸੇ ਮੌਤ ਹੈ। ਸਿੱਖਾਂ ਨੇ ਹੱਸ ਹੱਸ ਕੇ ਮੌਤ ਪ੍ਰਵਾਨ ਕਰ ਲਈ, ਜੀਵਨ ਨੂੰ ਵੀ ਛੱਡ ਦਿੱਤਾ ਤੇ ਉਹਨਾਂ ਦੇ ਲਾਲਚਾਂ ਨੂੰ ਵੀ ਛੱਡ ਦਿੱਤਾ। ਆਹ ਜਿਹੜੇ ਦਿਹਾੜੇ ਚੱਲ ਰਹੇ ਹੈ, ਛੋਟੇ ਛੋਟੇ ਮਾਸੂਮ ਸੱਤ ਤੇ ਨੌ ਵਰਿਆਂ ਦੀ ਉਮਰ ਦੇ ਵਿੱਚ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੇ ਸਨਮੁਖ ਵੀ ਇਹੀ ਸ਼ਰਤ ਹੈ ਕਿ ਰਾਜ ਭਾਗ ਦਿੱਤਾ ਜਾਏਗਾ, ਡੋਲੇ ਮਿਲਣਗੇ, ਧਨ ਦੌਲਤ ਮਿਲੇਗੀ, ਐਸ਼ੋ ਇਸ਼ਰਤ ਦੇ ਸਾਧਨ ਮਿਲਣਗੇ। ਦੂਸਰੇ ਪਾਸੇ ਕੇਵਲ ਤੇ ਕੇਵਲ ਮੌਤ ਹੈ। ਉਹਨਾਂ ਨੇ ਇਹ ਸਾਰੇ ਲਾਲਚ ਠੁਕਰਾ ਕੇ ਸ਼ਹਾਦਤ ਨੂੰ ਪ੍ਰਵਾਨ ਕੀਤਾ। ਜਦੋਂ ਬਾਬਾ ਬੰਦਾ ਸਿੰਘ ਬਹਾਦਰ Punjab ਦੇ ਵਿੱਚ ਆਣ ਕੇ ਜ਼ੁਲਮ ਰਾਜ ਦੀ ਜੜ੍ਹ ਪੁੱਟਦੇ ਹੈ, ਤੇ ਉਸ ਤੋਂ ਬਾਅਦ ਫਿਰ ਜਦੋਂ ਦਿੱਲੀ ਤੋਂ ਆਈ ਹਕੂਮਤ ਨੇ ਚੱਪੇ ਚੱਪੇ ਦੇ ਉੱਪਰ ਆਪਣੀ ਫੌਜ ਲਾ ਦਿੱਤੀ, ਬਾਬਾ ਬੰਦਾ ਸਿੰਘ ਬਹਾਦਰ ਜੰਗਲਾਂ ਤੇ ਪਹਾੜਾਂ ਦੇ ਵਿੱਚ ਜਾ ਕੇ ਰਹਿਣ ਵਾਸਤੇ ਮਜਬੂਰ ਹੋ ਗਏ। ਆਖਰਕਾਰ ਗੁਰਦਾਸ ਨੰਗਲ ਦੀ ਗੜ੍ਹੀ ਦੇ ਵਿੱਚ ਘੇਰੇ ਵਿੱਚ ਆ ਗਏ, ਤੇ ਘੇਰੇ ਤੋਂ ਬਾਅਦ ਲੰਮਾ ਸਮਾਂ ਗਲੀ ਦੇ ਵਿੱਚ ਘੇਰੇ ਰਹਿਣ ਤੋਂ ਬਾਅਦ ਲਗਭਗ ਸੱਤ ਅੱਠ ਮਹੀਨਿਆਂ ਬਾਅਦ ਦਸੰਬਰ ਸਤਾਰਾਂ ਸੌ ਤੇ ਪੰਦਰਾਂ ਈਸਵੀ ਨੂੰ ਉੱਥੋਂ ਗ੍ਰਿਫਤਾਰ ਹੋ ਜਾਂਦੇ ਹੈ। ਗ੍ਰਿਫਤਾਰ ਹੋਣ ਵਾਲੇ ਸਿੱਖਾਂ ਦੀ ਗਿਣਤੀ ਬਹੁਤ ਥੋੜ੍ਹੀ ਹੈ, ਕਿਉਂਕਿ ਕੁਝ Sikh ਪਹਿਲਾਂ ਹੀ ਸ਼ਹੀਦ ਹੋ ਚੁੱਕੇ ਸੀ, ਭੁੱਖ ਦੇ ਕਰਕੇ ਖਤਮ ਹੋ ਚੁੱਕੇ ਸੀ, ਬਹੁਤ ਘੱਟ ਗਿਣਤੀ ਹੈ।
ਤੇ ਉਸ ਵੇਲੇ ਦੇ ਨਾਲ ਲਾਹੌਰ ਦੇ ਸੂਬੇਦਾਰ ਅਬਦੁਲ ਸਮੁੰਦ ਖਾਂ, ਉਹਦੇ ਪੁੱਤਰ ਜ਼ਕਰੀਆ ਖਾਨ ਨੇ ਵੇਖਿਆ ਵੀ ਜੇ ਦੋ ਤਿੰਨ ਸੌ Sikh ਲੈ ਕੇ ਬਾਦਸ਼ਾਹ ਦੇ ਸਾਹਮਣੇ ਗਏ ਤੇ ਬਾਦਸ਼ਾਹ ਸਾਨੂੰ ਇਨਾਮ ਨਹੀਂ ਦੇਗਾ, ਝਿੜਕਾਂ ਮਾਰੇਗਾ, ਲਾਹਨਤਾਂ ਪਾਏਗਾ ਕਿ ਅੱਠ ਮਹੀਨਿਆਂ ਤੋਂ ਘੇਰਾ ਪਾਇਆ ਹੋਇਆ ਤੁਹਾਡੇ ਕੋਲੋਂ ਤਿੰਨ ਆ ਤਿੰਨ ਸੌ Sikh ਨਹੀਂ ਫੜਿਆ ਗਿਆ, ਇਹ ਕੋਈ ਬਹੁਤੀ ਚੰਗੀ ਗੱਲ ਨਹੀਂ ਹੋਏਗੀ। ਹੁਣ ਕੀ ਕੀਤਾ ਜਾਏ? ਹੁਣ ਜਨਤਕ ਕਤਲੇਆਮ ਦਾ ਐਲਾਨ ਕੀਤਾ ਜਾਏ, ਜਨਤਕ ਕਤਲੇਆਮ ਕੀਤਾ ਜਾਏ, ਜਿੱਥੇ ਕੋਈ Sikh ਮਿਲਦਾ ਫੜ ਲਓ, ਸਿਰ ਵੱਢ ਲਓ, ਜਿੰਦਾ ਪਕੜ ਲਓ। ਤੇ ਉਸ ਵੇਲੇ ਦੇ ਨਾਲ ਸਿਰ ਕੱਟ ਕੱਟ ਕੇ, ਇਸਤਰੀਆਂ ਦੇ ਸਿਰ ਕੱਟ ਕੇ ਉੱਪਰ ਜੂੜੇ ਕਰ ਕਰਕੇ ਗੱਡਿਆਂ ਦੇ ਵਿੱਚ ਰੱਖ ਕੇ ਸੱਤ ਸੌ ਗੱਡਾ ਸਿੱਖਾਂ ਦੇ ਸਿਰਾਂ ਦਾ ਭਰਿਆ ਗਿਆ। ਅੰਦਾਜ਼ਾ ਲਾਉਣਾ ਔਖਾ ਹੋਏਗਾ ਸੱਤ ਸੌ ਗੱਡੇ ਦੇ ਉੱਪਰ ਕਿੰਨਾ ਸਿਰ ਲੱਦਿਆ ਗਿਆ ਹੋਏਗਾ। ਸੱਤ ਸੌ ਚਾਲੀ Sikh ਜਿੰਦੇ ਗ੍ਰਿਫਤਾਰ ਕੀਤੇ ਹੋਏ ਹੈ। ਬਿੱਲੀ ਤੱਕ ਮਾਰ ਕੇ ਨੇਜੇ ਤੇ ਟੰਗੀ ਹੋਈ। ਇਹਦਾ ਭਾਵ Punjab ਦੇ ਵਿੱਚ Sikh ਤਾਂ ਕੀ, ਕੋਈ ਬਿੱਲੀ ਵੀ ਜਿੰਦੀ ਨਹੀਂ ਛੱਡਣੀ। ਬਾਬਾ ਬੰਦਾ ਸਿੰਘ ਬਹਾਦਰ ਨੂੰ ਪਿੰਜਰੇ ਦੇ ਵਿੱਚ ਕੈਦ ਕਰਕੇ ਹਾਥੀ ਤੇ ਬਿਠਾਇਆ ਹੋਇਆ ਹੈ, ਨਾਲ ਦੋ ਸਿਪਾਹੀ ਬੱਧੇ ਹੈ। ਇਸ ਗੱਲ ਦਾ ਡਰ ਹੈ ਕਿਧਰੇ ਬੰਦਾ ਸਿੰਘ ਕਰਾਮਾਤੀ ਨਾ ਹੋਵੇ, ਕੋਈ ਪਿੰਜਰਾ ਨਾ ਉਡਾ ਕੇ ਲੈ ਜਾਵੇ। ਤੇ ਸਿਪਾਹੀਆਂ ਨੂੰ ਹਦਾਇਤ ਦੇ ਰੱਖੀ ਹੈ, ਜੇ ਕਿਧਰੇ ਪਿੰਜਰਾ ਉਡਾਉਣ ਦੀ ਕੋਸ਼ਿਸ਼ ਕਰੇ ਇਹਨੂੰ ਖਤਮ ਕਰ ਦੇਣਾ ਹੈ। ਉਸ ਵੇਲੇ ਦੇ ਨਾਲ ਜਦੋਂ ਆਲੇ ਦੁਆਲੇ ਤੋਂ ਗ੍ਰਿਫਤਾਰੀਆਂ ਦਾ ਦੌਰ, ਕਤਲੇਆਮ ਦਾ ਦੌਰ ਜਾਰੀ ਹੈ, ਮਜੀਠੇ ਦੇ ਕੋਲ ਇੱਕ ਪਿੰਡ ਹੈ, ਉਸ ਪਿੰਡ ਦਾ ਨਾਂ ਸਪਾਰੀ ਵਿੰਡ ਹੈ। ਸਪਾਰੀ ਵਿੰਡ ਦੀ ਧਰਤੀ ਤੇ ਇੱਕ ਨੌਜਵਾਨ, ਉਹਦਾ ਨਵਾਂ-ਨਵਾਂ ਆਨੰਦ ਕਾਰਜ ਹੋਇਆ ਤੇ ਆਨੰਦ ਕਾਰਜ ਤੋਂ ਬਾਅਦ ਅਜੇ ਡੋਲਾ ਲੈ ਕੇ ਆਪਣੇ ਘਰ ਆ ਰਿਹਾ ਹੈ। ਇੰਨਾ ਚਿਰ ਨੂੰ ਉਸ ਵੇਲੇ ਦੇ ਨਾਲ ਸਿਪਾਹੀਆਂ ਨੇ ਜਾ ਕੇ ਉਹ Sikh ਨੌਜਵਾਨ ਨੂੰ ਗ੍ਰਿਫਤਾਰ ਕਰ ਲਿਆ। ਇਹ Sikh ਨੌਜਵਾਨ ਦਾ ਨਾਮ ਹੈ ਸਰਦਾਰ ਭੀਮ ਸਿੰਘ। ਇਹਨੂੰ ਵੀ ਬਾਕੀ ਸਿੱਖਾਂ ਦੀ ਤਰ੍ਹਾਂ ਜਿਹੜਾ ਉਹ ਗ੍ਰਿਫਤਾਰ ਕੀਤਾ ਤੇ ਦਿੱਲੀ ਲੈ ਗਏ। ਹੁਣ ਦਿੱਲੀ ਦੇ ਵਿੱਚ ਲਿਜਾਣ ਤੋਂ ਬਾਅਦ ਇਹ ਸਾਰਾ ਕਾਫਲਾ ਉਨੱਤੀ ਫਰਵਰੀ ਸਤਾਰਾਂ ਸੌ ਸੋਲਾਂ ਈਸਵੀ ਨੂੰ ਦਿੱਲੀ ਦੀ ਧਰਤੀ ਤੇ ਪਹੁੰਚਿਆ। ਬਾਦਸ਼ਾਹ ਫਰਖਸ਼ੀਅਰ ਨੇ ਕਿਹਾ ਬਾਬਾ ਬੰਦਾ ਸਿੰਘ ਬਹਾਦਰ ਤੇ ਨਾਲ ਦੇ ਜਿਹੜੇ ਉਹਦੇ ਪੰਜੀ ਜਰਨੈਲ ਹੈ ਉਹਨਾਂ ਨੂੰ ਵੱਖਰਿਆਂ ਰੱਖ ਲਿਆ ਜਾਵੇ ਤੇ ਜਿਹੜੇ ਬਾਕੀ Sikh ਉਹਨਾਂ ਨੂੰ ਸੌ ਸੌ ਕਰਕੇ ਰੋਜ਼ ਕੋਤਵਾਲੀ ਦੇ ਵਿੱਚ ਕਤਲ ਕਰ ਦਿੱਤਾ ਜਾਏ। ਬਾਬਾ ਬੰਦਾ ਸਿੰਘ ਬਹਾਦਰ ਤੇ ਉਹਦੇ ਵੱਡੇ ਪੰਜੀ ਜਰਨੈਲ ਵੱਖਰੇ ਕੈਦ ਕਰਤੇ ਤੇ ਨਾਲ ਹੀ ਉਸ ਵੇਲੇ ਦੇ ਨਾਲ ਕਤਲੇਆਮ ਦਾ ਐਲਾਨ ਕੀਤਾ। ਪੰਜ ਮਾਰਚ ਤੋਂ ਕਤਲੇਆਮ ਆਰੰਭ ਹੋਇਆ। ਰੋਜ਼ ਸੌ Sikh ਨੂੰ ਜਿਹੜਾ ਹੈ ਉਹ ਕੋਤਵਾਲੀ ਦੇ ਵਿੱਚੋਂ ਬਾਹਰ ਕੱਢਿਆ ਜਾਂਦਾ ਹੈ, ਉਹਦਾ ਸਿਰ ਮੁੱਢ ਦੇ ਉੱਪਰ ਰੱਖਿਆ ਜਾਂਦਾ ਹੈ, ਜਲਾਦ ਤਲਵਾਰ ਚਲਾਉਂਦਾ ਹੈ, Sikh ਸ਼ਹੀਦ ਹੋ ਜਾਂਦਾ ਹੈ।
ਪਹਿਲਾਂ ਕੱਲੇ ਕੱਲੇ ਸਿੱਖ ਨੂੰ ਪੁੱਛਿਆ ਜਾਂਦਾ ਹੈ, ਦੱਸ ਜੇ ਇਸਲਾਮ ਵਿੱਚ ਆਉਣਾ ਹੈ ਤੇ ਉਹ ਕਾਜ਼ੀ ਵਾਲੇ ਪਾਸੇ ਜਾ ਕੇ ਮੁਸਲਮਾਨ ਬਣ ਜਾ, ਤੇਰੀ ਜਾਨ ਬਚ ਸਕਦੀ ਹੈ, ਤੇ ਜੇ ਇਸਲਾਮ ਵਿੱਚ ਨਹੀਂ ਆਉਣਾ ਫਿਰ ਮਰਨ ਵਾਸਤੇ ਤਿਆਰ ਹੋ ਜਾ। ਕਿਸੇ ਵੀ ਸਿੱਖ ਨੇ ਇਸਲਾਮ ਪ੍ਰਵਾਨ ਨਹੀਂ ਕੀਤਾ, ਮਰਨ ਵਾਸਤੇ ਸਾਰੇ ਤਿਆਰ ਖੜੇ ਹੈ। ਇੱਕ ਬਜ਼ੁਰਗ ਸਿੱਖ ਨੇ ਪਿੱਛੋਂ ਆਵਾਜ਼ ਦੇ ਕੇ ਕਿਹਾ, ਜਲਾਦਾ, ਆਪਣਾ ਤੇ ਸਾਡਾ ਵਕਤ ਬਰਬਾਦ ਨਾ ਕਰ, ਮੈਂ ਇਹਨਾਂ ਸਾਰਿਆਂ ਦੀ ਤਰਫੋਂ ਤੈਨੂੰ ਕਹਿਣਾ ਚਾਹੁੰਦਾ ਹਾਂ, ਕਿਸੇ ਨੇ ਵੀ ਇਸਲਾਮ ਵਿੱਚ ਨਹੀਂ ਆਉਣਾ, ਇਹ ਸਾਰੇ ਸ਼ਹੀਦੀ ਹੋ ਸ਼ਹੀਦ ਹੋਣ ਵਾਸਤੇ ਤਿਆਰ ਖੜੇ ਹੈ, ਇਹ ਸਾਰਿਆਂ ਨੇ ਸ਼ਹੀਦੀ ਪ੍ਰਾਪਤ ਕਰਨੀ ਹੈ। ਜਿਹੜੇ ਬੱਚੇ ਨੂੰ ਸਪਾਰੀ ਵਿੰਡ ਤੋਂ ਗ੍ਰਿਫਤਾਰ ਕੀਤਾ ਸੀ, ਉਸ ਬੱਚੇ ਦੀ ਮਾਂ ਜਿਹੜੀ ਹੈ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਧੱਕੇ ਖਾਂਦੀ ਹੋਈ ਮਜੀਠੇ ਤੋਂ, Punjab ਤੋਂ ਤੁਰੀ ਤੇ ਉਹ ਦਿੱਲੀ ਦੀ ਧਰਤੀ ਤੇ ਪਹੁੰਚ ਗਈ। ਬਾਦਸ਼ਾਹ ਫਰਖਸ਼ੀਰ ਦਾ ਅਸਲ ਦੇ ਵਿੱਚ ਜਿਹੜਾ ਰਾਜ ਸੀ ਉਹ ਸੈਯਦ ਭਰਾ ਚਲਾ ਰਹੇ ਸੀ, ਤੇ ਜਿਹੜਾ ਅਬਦੁੱਲਾ ਸੈਯਦ ਸੀ ਨਾ, ਉਹਦੇ ਕੋਲ ਦੀਵਾਨ ਲੱਗਾ ਹੋਇਆ ਰਤਨ ਚੰਦ, ਤੇ ਰਤਨ ਚੰਦ ਮਜੀਠੇ ਦਾ ਰਹਿਣ ਵਾਲਾ ਸੀ। ਇਹ ਬਜ਼ੁਰਗ ਮਾਂ ਦੌੜੀ ਹੋਈ ਕਿਸੇ ਤਰੀਕੇ ਦੇ ਨਾਲ ਰਤਨ ਚੰਦ ਦੇ ਕੋਲ ਗਈ। ਰਤਨ ਚੰਦ ਨੂੰ ਜਾ ਕੇ ਕੀਰਨੇ ਪਾ ਕੇ ਕਿਹਾ, ਰਤਨ ਚੰਦ, ਤੂੰ ਵੀ ਹਿੰਦੂ, ਮੈਂ ਵੀ ਹਿੰਦੂ ਹਾਂ, ਮੇਰੇ ਬੱਚੇ ਨੂੰ ਧੋਖੇ ਦੇ ਨਾਲ ਫੜ ਲਿਆ ਗਿਆ, ਮੇਰਾ ਬੱਚਾ ਸਿੱਖ ਨਹੀਂ ਹੈਗਾ। ਰਤਨ ਚੰਦ ਉਸ ਬਜ਼ੁਰਗ ਮਾਤਾ ਨੂੰ ਲੈ ਕੇ ਸੈਯਦ ਅਬਦੁੱਲੇ ਦੇ ਕੋਲ ਗਈ। ਸੈਯਦ ਅਬਦੁੱਲੇ ਨੇ ਮਾਂ ਦੇ ਕੀਰਨੇ ਸੁਣੇ, ਉਹਦਾ ਪੱਥਰ ਦਿਲ ਜਿਹੜਾ ਸੀ ਉਹ ਵੀ ਮੋਮ ਬਣ ਗਿਆ। ਉਹਨੇ ਕਿਹਾ, ਚੱਲ ਮੈਂ ਤੈਨੂੰ ਬਾਦਸ਼ਾਹ ਦੇ ਕੋਲ ਲੈ ਜਾਣਾ, ਅੱਗੋਂ ਫੈਸਲਾ ਬਾਦਸ਼ਾਹ ਨੇ ਕਰਨਾ ਹੈ। ਹੁਣ ਸਾਰੇ ਇਕੱਠੇ ਹੋ ਕੇ ਬਜ਼ੁਰਗ ਮਾਤਾ ਤੇ ਅਬਦੁੱਲਾ ਸੈਯਦ ਤੇ ਰਤਨ ਚੰਦ, ਇਹ ਸਾਰੇ ਉਸ ਵੇਲੇ ਫਰਖਸ਼ੀਰ ਬਾਦਸ਼ਾਹ ਦੇ ਸਾਹਮਣੇ ਜਾਂਦੇ ਆ। ਫਰਖਸ਼ੀਰ ਬਾਦਸ਼ਾਹ ਦੇ ਸਾਹਮਣੇ ਜਾ ਕੇ ਮਾਂ ਨੇ ਕੀਰਨੇ ਪਾ ਪਾ ਕੇ ਆਖਿਆ ਕਿ ਮੇਰਾ ਪੁੱਤਰ ਜਿਹੜਾ ਉਹ ਸਿੱਖ ਨਹੀਂ ਹੈਗਾ, ਉਹਨੂੰ ਧੋਖੇ ਨਾਲ ਫੜ ਲਿਆ ਗਿਆ, ਉਹ ਤੇ ਹਿੰਦੂ ਹੈ। ਹੁਣ ਸੈਯਦ ਜਿਹੜਾ ਸੀ ਉਹਨੇ ਵੀ ਇਸ ਗੱਲ ਦੀ ਅਗਵਾਈ ਭਰੀ, ਰਤਨ ਚੰਦ ਨੇ ਵੀ ਇਸ ਗੱਲ ਦੀ ਅਗਵਾਈ ਭਰੀ ਕਿ ਇਹਦਾ ਪੁੱਤਰ ਸਿੱਖ ਨਹੀਂ ਹੈਗਾ। ਤੇ ਦੀਵਾਨ ਦੀ ਸਿਫਾਰਿਸ਼ ਕਰਨ ਦੇ ਉੱਪਰ ਫਰਖਸ਼ੀਰ ਬਾਦਸ਼ਾਹ ਨੇ ਲਿਖ ਕੇ ਦੇ ਦਿੱਤਾ ਕਿ ਜੇ ਇਹਦਾ ਪੁੱਤਰ ਕਹਿ ਦੇਵੇ ਮੈਂ ਸਿੱਖ ਨਹੀਂ ਤੇ ਉਹਨੂੰ ਛੱਡ ਦਿੱਤਾ ਜਾਏ, ਕਿਉਂਕਿ ਬਾਦਸ਼ਾਹ ਫਰਖਸ਼ੀਰ ਹੁਣ ਤੱਕ ਇਹਨਾਂ ਜਾਣ ਚੁੱਕਾ ਸੀ ਵੀ ਸਿੱਖ ਕਦੇ ਝੂਠ ਨਹੀਂ ਬੋਲਦਾ, ਸਿੱਖ ਨਹੀਂ ਕਦੇ ਝੂਠ ਬੋਲਦਾ। ਜੇ ਸਿੱਖ ਹੋਇਆ ਤੇ ਉਹ ਕਹੇਗਾ ਮੈਂ ਸਿੱਖ ਹੈ, ਜੇ ਨਾ ਹੋਇਆ ਤੇ ਉਹ ਕਹਿ ਦੇਗਾ ਮੈਂ ਨਹੀਂ ਸਿੱਖ। ਹੁਣ ਉਹ ਜਿਹੜਾ ਲਿਖਿਆ ਪਰਵਾਨਾ ਲੈ ਕੇ ਮਾਂ ਕੋਤਵਾਲੀ ਵਾਲੇ ਪਾਸੇ ਨੂੰ ਦੌੜੀ। ਉਹਨੇ ਜਾ ਕੇ ਕੋਤਵਾਲੀ ਦੇ ਵਿੱਚ ਦੇਖਿਆ ਦੇਵਨੇਤ ਦੇ ਨਾਲ ਹੀ ਹੁਣ ਸਾਹਮਣੇ ਉਹਦਾ ਪੁੱਤਰ ਖੜਾ ਏ, ਉਹਨੇ ਆਪਣਾ ਸਿਰ ਥੱਲੇ ਕਰਨਾ ਏ, ਜਲਾਦ ਨੇ ਆਪਣੀ ਤਲਵਾਰ ਚਲਾਉਣੀ, ਉਹਨੇ ਸ਼ਹੀਦ ਹੋ ਜਾਣਾ ਏ। ਉਹਨੇ ਦੂਰੋਂ ਹੀ ਆਵਾਜ਼ ਦੇ ਕੇ ਕਿਹਾ, ਵੇਖੀਂ ਜਲਾਦਾ ਕਿਧਰੇ ਕਹਿਰ ਨਾ ਕਰ ਦੇਵੇਂ। ਜਲਾਦ ਰੁਕ ਗਿਆ। ਉਹਨੇ ਜਾ ਕੇ ਉਹ ਪਰਵਾਨਾ ਫੜਾਇਆ। ਪਰਵਾਨਾ ਪੜ੍ਹਿਆ ਗਿਆ, ਫਰਖਸ਼ੀਰ ਬਾਦਸ਼ਾਹ ਦਾ ਲਿਖਿਆ ਪਰਵਾਨਾ ਏ। ਉਹਦੇ ਵਿੱਚ ਲਿਖਿਆ ਹੋਇਆ ਏ, ਜੇ ਇਹਦਾ ਪੁੱਤਰ ਕਹਿ ਦੇਵੇ ਕਿ ਮੈਂ ਸਿੱਖ ਨਹੀਂ ਹਾਂ ਤੇ ਉਹਨੂੰ ਛੱਡ ਦਿੱਤਾ ਜਾਏ।
ਉਸ ਵੇਲੇ ਦੇ ਨਾਲ ਜਲਾਦ ਨੇ ਇੱਕ ਗੱਲ ਕਹੀ, ਕਹਿਣ ਲੱਗਿਆ ਉਸ ਨੌਜਵਾਨ ਨੂੰ, ਕਹਿੰਦਾ ਤੇਰੇ ਸਿਰ ਤੋਂ ਮੌਤ ਟਲ ਗਈ ਹੈ, ਤੂੰ ਕਹਿ ਦੇ ਮੈਂ ਸਿੱਖ ਨਹੀਂ ਤੇ ਆਪਣੀ ਮਾਂ ਦੇ ਨਾਲ ਖੁਸ਼ੀ-ਖੁਸ਼ੀ ਆਪਣੇ ਘਰ ਜਾ ਸਕਦਾ ਹੈ। ਸਿੱਖ ਨੇ ਹੈਰਾਨ ਹੋ ਕੇ ਮਾਂ ਵੱਲ ਵੇਖਿਆ ਤੇ ਕਿਹਾ, ਕਹਿਣ ਲੱਗਿਆ ਕੌਣ ਕਹਿੰਦਾ ਮੈਂ ਸਿੱਖ ਨਹੀਂ ਹਾਂ? ਕਹਿੰਦੇ ਤੇਰੀ ਮਾਂ ਕਹਿੰਦੀ ਏ। ਕਹਿੰਦਾ ਮੈਂ ਤੇ ਸਿੱਖ ਹਾਂ, ਤੇ ਜੇ ਮੇਰੀ ਮਾਂ ਮੁਨਕਰ ਹੁੰਦੀ ਏ ਮਮਤਾ ਦੀ ਮਾਰੀ ਤੇ ਫਿਰ ਇਹ ਸੱਚ ਹੈ ਕਿ ਇਹ ਮੇਰੀ ਮਾਂ ਨਹੀਂ। ਉਹ ਮਾਂ ਤੇ ਮਮਤਾ ਬਸ ਕਹਿ ਰਹੀ ਹੈ ਮੈਂ ਸਿੱਖ ਨਹੀਂ ਹਾਂ। ਮਾਂ ਨੇ ਕੀਰਨੇ ਪਾ ਪਾ ਕੇ ਆਖਿਆ, ਪੁੱਤਰਾ ਮੈਂ ਵਿਧਵਾ ਹੋਣ ਦੇ ਬਾਵਜੂਦ ਤੈਨੂੰ ਪਾਲਿਆ, ਵੱਡਾ ਕੀਤਾ, ਦੇਖ ਤੇਰਾ ਵਿਆਹ ਕੀਤਾ, ਅਜੇ ਘਰ ਵਿੱਚ ਕਦਮ ਨਹੀਂ ਰੱਖਿਆ ਤੇ ਤੈਨੂੰ ਸਿਪਾਹੀ ਫੜ ਕੇ ਲੈ ਗਏ। ਤੂੰ ਇੱਕ ਵਾਰੀ ਕਹਿ ਦੇ ਮੈਂ ਸਿੱਖ ਨਹੀਂ ਹਾਂ, ਫੇਰ ਭਾਵੇਂ ਘਰ ਜਾ ਕੇ ਸਿੱਖ ਬਣ ਜਾਵੇਂ, ਇੱਕ ਵਾਰ ਕਹਿ ਤੇ ਸਹੀ ਤੇਰੀ ਜਾਨ ਬਚ ਜਾਏਗੀ। ਲੇਕਿਨ ਉਸ ਸਿੱਖ ਨੇ ਕਿਹਾ, ਮਾਂ ਮਮਤਾ ਦੀ ਮਾਰੀ ਝੂਠ ਬੋਲਦੀ, ਮੈਂ Guru gobind singh ji ਦਾ ਸਿੱਖ ਹਾਂ, ਦੇਰੀ ਕਿਉਂ ਕੀਤੀ ਜਾ ਰਹੀ ਹੈ, ਮੈਨੂੰ ਛੇਤੀ ਦੇ ਨਾਲ ਸ਼ਹੀਦ ਕਰ ਦਿਓ, ਮੈਂ Guru ਗੋਬਿੰਦ ਸਿੰਘ ਮਹਾਰਾਜ ਦੀ ਗੋਦ ਵਿੱਚ ਜਾਣਾ ਚਾਹੁੰਦਾ ਹਾਂ, ਮੈਂ ਆਪਣੇ ਬਾਕੀ ਭਰਾਵਾਂ ਦੀ ਤਰ੍ਹਾਂ ਸ਼ਹੀਦ ਹੋਣਾ ਚਾਹੁੰਦਾ ਹਾਂ। ਉਸ ਵੇਲੇ ਦੇ ਨਾਲ ਸਿੱਖ ਨੌਜਵਾਨ ਨੇ ਆਪਣਾ ਸੀਸ ਥੱਲੇ ਕੀਤਾ, ਜਲਾਦ ਨੇ ਤਲਵਾਰ ਚਲਾਈ, ਸਿੱਖ ਸ਼ਹੀਦ ਹੋ ਗਿਆ। ਇਸੇ ਤਰ੍ਹਾਂ ਦੇ ਨਾਲ ਬਾਕੀ ਦੇ ਸੱਤ ਸੌ ਚਾਲੀ ਸਿੱਖ ਸ਼ਹੀਦ ਹੋਏ। ਬੰਦਾ ਸਿੰਘ ਬਹਾਦਰ ਦੇ ਨਾਲ ਉਹਦੇ ਜਿਹੜੇ ਆਪਣੇ ਸਾਥੀ ਸੀ ਉਹ ਸ਼ਹੀਦ ਹੋਏ। ਬਾਬਾ ਬੰਦਾ ਸਿੰਘ ਬਹਾਦਰ ਨੂੰ ਬੇਰਹਿਮੀ ਦੇ ਨਾਲ ਸ਼ਹੀਦ ਕੀਤਾ ਗਿਆ, ਉਹਨਾਂ ਦੇ ਸਰੀਰ ਤੋਂ ਜਮੂਰਾਂ ਦੇ ਨਾਲ ਮਾਸ ਖਿੱਚ ਦਿੱਤਾ ਗਿਆ। ਉਹਦੇ ਪੌਣੇ ਚਾਰ ਵਰਿਆਂ ਦੇ ਪੁੱਤਰ ਬਾਬਾ ਅਜਾਇਬ ਸਿੰਘ ਨੂੰ ਉਹਦੀ ਗੋਦ ਵਿੱਚ ਬਿਠਾ ਕੇ ਉਹਦਾ ਕਾਲਜਾ ਕੱਢ ਕੇ ਬੰਦਾ ਸਿੰਘ ਦੇ ਮੂੰਹ ਵਿੱਚ ਪਾ ਦਿੱਤਾ ਗਿਆ। ਇੱਥੋਂ ਤੱਕ ਕਿ ਉਹਦੀਆਂ ਆਂਦਰਾਂ ਦਾ ਹਾਰ ਬਣਾ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਗਲ ਵਿੱਚ ਪਾਇਆ ਗਿਆ। ਬਾਬਾ ਬੰਦਾ ਸਿੰਘ ਬਹਾਦਰ ਦੀ ਇੱਕ ਅੱਖ ਕੱਢੀ ਗਈ, ਇੱਕ ਲੱਤ ਵੱਢੀ ਗਈ, ਫਿਰ ਦੂਜੀ ਲੱਤ, ਫਿਰ ਇੱਕ ਹੱਥ, ਫਿਰ ਦੂਜਾ ਹੱਥ, ਪੁਰਜਾ ਪੁਰਜਾ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕੀਤਾ। ਲੇਕਿਨ ਧਰਮ ਨਹੀਂ ਹਾਰਿਆ। ਕਿੰਨੇ ਕੋ ਸਿੱਖਾਂ ਦਾ ਜ਼ਿਕਰ ਕੀਤਾ ਜਾਏ ਜਿਹੜੇ ਸਿੱਖਾਂ ਨੇ ਆਪਣਾ ਆਪ ਕੁਰਬਾਨ ਤੇ ਕਰ ਦਿੱਤਾ, ਲੇਕਿਨ ਧਰਮ ਨਹੀਂ ਹਾਰਿਆ।